ਨਹੀਂ ਤੁਹਾਨੂੰ ਮਿਲੂਗਾ। ਇੱਕ ਸਾਲ ਵਰਤ ਕੇ ਅਗਲੇ ਸਾਲ ਟੈਕਨੀਕਲ ਚੇਂਜ ਕਰੋ। ਇੱਕ ਸਾਲ ਤੁਸੀਂ ਸਲਫੋਸਲਫਿਊਰੋਨ ਪਲੱਸ ਮੈਟ ਸਲਫਿਊਰੋਨ ਵਰਤ ਲਓ, ਦੂਜੇ ਸਾਲ ਮੈਜ਼ੋਸਲਫਿਊਰੋਨ ਪਲੱਸ ਆਈਡੋਸਲਫਿਊਰੋਨ ਵਰਤ ਲਓ। ਮਤਲਬ ਇੱਕ ਸਾਲ ਟੋਟਲ ਵਰਤ ਲਓ, ਇੱਕ ਸਾਲ ਅਟਲਾਂਟਸ ਵਰਤ ਲਓ, ਇੱਕ ਸਾਲ ਅਕੋਰਡ ਪਲੱਸ ਵਰਤ ਲਓ, ਇੱਕ ਸਾਲ ਸ਼ਗਨ ਇੱਕੀ ਗਿਆਰਾਂ ਵਰਤ ਲਓ। ਇਸ ਤਰ੍ਹਾਂ ਅਦਲ ਬਦਲ ਕੇ ਆਪਾਂ ਨੂੰ ਕਰਨਾ ਚਾਹੀਦਾ। ਟੋਟਲ ਆਪਾਂ ਟੋਟਲ ਜਾਂ ਲੀਡਰ ਮੀਜ਼ੋਸਲਫਿਊਰੋਨ ਆਪਣੀ ਸੋਰੀ ਸਲਫੋਸਲਫਿਊਰੋਨ ਟੈਕਨੀਕਲ ਆ ਜਿਹੜਾ, ਅਤੇ ਸਲਫੋਸਲਫਿਊਰੋਨ ਪਲੱਸ ਮੈਟਸਲਫਿਊਰੋਨ, ਮਤਲਬ ਲੀਡਰ ਸਫਲ ਐਸ ਐਫ ਟੈਨ ਜਾਂ ਜਿਹੜੀ ਟੋਟਲ ਮਾਰਕ ਪਾਵਰ, ਇਹ ਟੈਕਨੀਕਲ ਆਪਾਂ ਉਸ ਖੇਤ 'ਚ ਨਹੀਂ ਵਰਤਣੇ ਜਿੱਥੇ ਆਪਾਂ ਅਗਲੇ ਸੀਜ਼ਨ 'ਚ ਚਰੀ ਜਾਂ ਮੱਕੀ ਦੀ ਬਿਜਾਈ ਕਰਨੀ ਆ। ਜਿੱਥੇ ਚਰੀ ਜਾਂ ਮੱਕੀ ਤੁਸੀਂ ਬੀਜਣੀ ਹੈ, ਜੇ ਇੱਥੇ ਆਪਾਂ ਇਹ ਵਰਤ ਲੈਂਦੇ ਹਾਂ ਸਲਫੋਸਲਫਿਊਰੋਨ ਗਰੁੱਪ ਟੋਟਲ ਜਾਂ ਲੀਡਰ ਵਗੈਰਾ ਸਫਲ ਐਸ ਐਫ ਟੈਨ ਮਾਰਕ ਪਾਵਰ, ਤਾਂ ਉੱਥੇ ਫਿਰ ਆਪਾਂ ਨੂੰ ਨਦੀ ਜਿਹੜੀ ਚਾਰਾ ਆਪਣਾ ਮੱਕੀ ਦਾ ਹੋਵੇ ਚਾਹੇ ਜਵਾਰ ਹੋਵੇ ਚਰੀ, ਤਾਂ ਉੱਥੇ ਆਪਾਂ ਨੂੰ ਵਾਧਾ ਨਹੀਂ ਮਿਲਣਾ। ਇਸ ਕਰਕੇ ਉੱਥੇ ਇਹ ਸਪਰੇਅ ਕਰਨ ਤੋਂ ਗੁਰੇਜ਼ ਕਰਿਆ ਜਾਏ। ਡੋਜ਼ ਇਹਦੀ ਟੋਟਲ ਦੀ ਸੋਲਾਂ ਗ੍ਰਾਮ ਆ ਅਤੇ ਜਿਹੜੀ ਲੀਡਰ ਤੁਹਾਨੂੰ ਪਤਾ ਕਿ ਉਹ ਤੇਰਾਂ ਗ੍ਰਾਮ ਪੈਂਦੀ ਸਲਫੋਸਲਫਿਊਰੋਨ।